ਇੱਕ ਸਕੀਮ ਆਈ ਸੀ 2019 ਦੇ ਵਿੱਚ 80/20 GLADA ਵੱਲੋਂ, ਜਿਹਦੇ ਉੱਪਰ 2021 ਦੇ ਵਿੱਚ ਸਟੇਅ ਲੱਗ ਗਿਆ ਸੀ ਕਿਸੇ ਕਾਰਨਵਸ਼, ਵੀ ਉਹਦੇ 'ਚ ਕੋਈ ਸਟੇਜ 2 ਸੀ ਤੇ ਉਹ ਰੌਲੇ ਵਾਲਾ ਕੰਮ ਸੀ, ਤੇ ਉਹ ਹੁਣ 2025 ਦੇ ਵਿੱਚ 3 ਕੁ ਮਹੀਨੇ ਪਹਿਲਾਂ ਮਤਲਬ ਕਿ ਕਲੀਅਰ ਹੋ ਗਿਆ। ਹੁਣ ਟਾਈਟਲ ਬਿਲਕੁਲ ਕਲੀਅਰ ਹੈ। ਅੱਜ ਸੀਏ ਸਾਹਿਬ ਨੇ ਸਾਨੂੰ ਬੁਲਾ ਕੇ ਸਾਰਿਆਂ ਨੂੰ, ਇੱਥੇ ਅਸੀਂ 15-20 ਮੈਂਬਰ ਇਕੱਠੇ ਹੋਏ ਸੀ, ਤੇ ਉਹਨਾਂ ਨੂੰ NOC ਵਗੈਰਾ ਦੇਤੀ ਹੈ ਤੇ ਹੁਣ ਅਸੀਂ ਆਪਣਾ ਪੋਜੈਸ਼ਨ ਲੈ ਕੇ ਕੰਸਟਰਕਸ਼ਨ ਕਦੋਂ ਵੀ ਸ਼ੁਰੂ ਕਰ ਸਕਦੇ ਹਾਂ।
ਸਾਡਾ ਇੱਕ ਬਹੁਤ ਵੱਡਾ ਇਸ਼ੂ ਸੀਗਾ GLADA Estate 'ਚ, ਅਸੀਂ 80-20 ਵਿੱਚ ਪਲਾਟ ਲਏ ਸੀਗੇ ਆਪਣੇ, ਪਰ ਅੱਜ ਸਾਨੂੰ ਸੀਏ ਸਾਹਿਬ ਨੇ ਬੁਲਾਇਆ ਇੱਥੇ ਤੇ ਸਾਨੂੰ ਉਹਨਾਂ ਨੇ ਇਹਨਾਂ ਦੀ NOC ਦੇ ਦਿੱਤੀ ਹੈ ਵੀ ਇਸ 80-20 ਜਿਹੜੀ ਕਲੋਨੀ ਹੈਗੀ ਹੈ GLADA ਦੀ, ਇਸ ਦੇ ਉੱਤੇ ਕੋਈ ਸਟੇਅ ਨਹੀਂ ਹੈ, ਕੁਝ ਨਹੀਂ ਹੈ। ਤੁਸੀਂ ਜਦੋਂ ਚਾਹੋ ਆਪਦੀ ਪੋਜੀਸ਼ਨ ਲੈ ਕੇ ਤੇ ਨਿਸ਼ਾਨਦੇਹੀ ਲੈ ਕੇ ਤੁਸੀਂ ਜਦੋਂ ਮਰਜ਼ੀ ਬਣਾ ਸਕਦੇ ਹੋ।
ਅੱਜ ਸਾਡੇ ਵਾਸਤੇ ਬੜੀ ਇੱਕ ਮਤਲਬ ਖੁਸ਼ਕਿਸਮਤੀ ਦੀ ਗੱਲ ਹੈ, ਬੜਾ ਇੱਕ ਅੱਛਾ ਦਿਨ ਹੈ, ਗ੍ਰੇਟਫੁਲ ਡੇ ਹੈ ਕਿ ਸਾਨੂੰ ਅੱਜ ਚੀਫ ਐਡਮਿਨਿਸਟ੍ਰੇਟਰ GLADA ਸਾਹਿਬ ਨੇ ਬੁਲਾ ਕੇ ਅਲਾਟਮੈਂਟ ਜਿਹੜੀ NOCs ਹੈਗੀਆਂ ਉਹ ਦਿੱਤੀਆਂ।
ਇੱਕ ਸਕੀਮ ਆਈ ਸੀ 2019 ਦੇ ਵਿੱਚ 80/20 GLADA ਵੱਲੋਂ, ਜਿਹਦੇ ਉੱਪਰ 2021 ਦੇ ਵਿੱਚ ਸਟੇਅ ਲੱਗ ਗਿਆ ਸੀ ਕਿਸੇ ਕਾਰਨਵਸ਼, ਵੀ ਉਹਦੇ 'ਚ ਕੋਈ ਸਟੇਜ 2 ਸੀ ਤੇ ਉਹ ਰੌਲੇ ਵਾਲਾ ਕੰਮ ਸੀ, ਤੇ ਉਹ ਹੁਣ 2025 ਦੇ ਵਿੱਚ 3 ਕੁ ਮਹੀਨੇ ਪਹਿਲਾਂ ਮਤਲਬ ਕਿ ਕਲੀਅਰ ਹੋ ਗਿਆ। ਹੁਣ ਟਾਈਟਲ ਬਿਲਕੁਲ ਕਲੀਅਰ ਹੈ। ਅੱਜ ਸੀਏ ਸਾਹਿਬ ਨੇ ਸਾਨੂੰ ਬੁਲਾ ਕੇ ਸਾਰਿਆਂ ਨੂੰ, ਇੱਥੇ ਅਸੀਂ 15-20 ਮੈਂਬਰ ਇਕੱਠੇ ਹੋਏ ਸੀ, ਤੇ ਉਹਨਾਂ ਨੂੰ NOC ਵਗੈਰਾ ਦੇਤੀ ਹੈ ਤੇ ਹੁਣ ਅਸੀਂ ਆਪਣਾ ਪੋਜੈਸ਼ਨ ਲੈ ਕੇ ਕੰਸਟਰਕਸ਼ਨ ਕਦੋਂ ਵੀ ਸ਼ੁਰੂ ਕਰ ਸਕਦੇ ਹਾਂ।
ਸੋ ਇਸ ਦੇ ਵਿੱਚ ਸਰ ਜਿਹੜੀਆਂ ਪੇਮੈਂਟ ਸੀ ਉਹ ਪਹਿਲਾਂ ਹੀ ਤੁਸੀਂ ਦੇ ਦਿੱਤੀਆਂ ਹੋਈਆਂ ਸੀ?
ਕਈ ਲੋਕਾਂ ਨੇ ਪੇਮੈਂਟਸ ਪੂਰੀਆਂ ਕੀਤੀਆਂ ਹੋਈਆਂ, ਕੋਈ 50% ਤੇ ਹੈ, ਕੋਈ 30% ਤੇ ਹੈ, ਕੋਈ 70% ਤੇ ਹੈ, ਪਰ ਫੁੱਲ ਫਾਈਨਲ ਸਾਰਿਆਂ ਨੇ ਤਕਰੀਬਨ ਤਕਰੀਬਨ 50 ਕੁ ਬੰਦਿਆਂ ਨੇ ਫੁੱਲ ਫਾਈਨਲ ਪੇਮੈਂਟ ਕੀਤੀਆਂ ਹੋਈਆਂ।
ਕਈਆਂ ਨੇ ਫੁੱਲ ਫਾਈਨਲ ਵੀ ਕੀਤੀ ਹੋਈ ਹੈ।
ਬਾਕੀ ਠੀਕ ਹੈ, ਹੁਣ ਉਸ ਵੇਲੇ ਜਦੋਂ ਸਟੇਅ ਲੱਗਿਆ ਤੇ ਬਾਕੀ ਦੀਆਂ ਪੇਮੈਂਟ ਲੋਕੀ ਨਹੀਂ ਦੇ ਸਕੇ, ਉਹਦੇ ਵਿੱਚ ਉਹਨਾਂ ਦਾ ਕੋਈ ਦੋਸ਼ ਨਹੀਂ ਹੈ, ਪਰ ਉਹਨਾਂ ਦੇ ਵਿੱਚ ਕੋਈ ਲੋਕਾਂ ਨੂੰ ਨੁਕਸਾਨ ਨਹੀਂ ਹੋਇਆ ਕਿਉਂਕਿ GLADA ਵਾਲਿਆਂ ਨੇ ਉਹਨਾਂ ਦੀਆਂ ਪੇਮੈਂਟਾਂ ਰੀਸ਼ਡਿਊਲ ਕਰਤੀਆਂ।
GLADA ਨੇ ਅੱਜ ਤੋਂ ਦੁਬਾਰਾ
ਅੱਜ ਤੋਂ ਦੁਬਾਰਾ ਉਹਨਾਂ ਨੂੰ ਉਹ ਕਿਸ਼ਤਾਂ ਜਿਹੜੀਆਂ ਉਹ ਸ਼ੁਰੂ ਕਰ ਸਕਦੇ ਆ। ਜੋ ਪਿਛਲਾ ਇੰਟਰਸਟ ਹੈਗਾ ਉਹਨਾਂ ਨੂੰ ਕੋਈ ਨਹੀਂ ਲੱਗੇਗਾ।
ਸੋ ਸਰ GLADA ਦੇ ਵੱਲੋਂ ਕੋਈ ਆਪਣਾ ਜਿਹੜਾ ਤੁਸੀਂ ਦਿੱਤੀਆਂ ਹੋਈਆਂ ਸੀ ਪੇਮੈਂਟਸ ਜਮ੍ਹਾਂ ਕਰਵਾਈਆਂ ਹੋਈਆਂ ਸੀ, ਉਸ ਦੇ ਉੱਤੇ ਕੋਈ ਇੰਟਰਸਟ ਵੀ ਪੇ ਕੀਤਾ ਜਾ ਰਿਹਾ?
ਨਹੀਂ, ਹਜੇ ਤੱਕ ਤਾਂ ਕੋਈ ਇਹੋ ਜਿਹੀ ਇਨਫੋਰਮੇਸ਼ਨ ਨਹੀਂ ਹੈਗੀ। ਬਾਕੀ ਪਤਾ ਨਹੀਂ ਬਈ ਇਹ ਕੀ ਹੁੰਦਾ, ਪਰ ਸਰਕਾਰ ਤੋਂ ਇੰਟਰਸਟ, ਸਰਕਾਰ ਸਾਡੇ ਤੋਂ ਇੰਟਰਸਟ ਲੈ ਸਕਦੀ ਹੈ, ਅਸੀਂ ਸਰਕਾਰ ਤੋਂ ਨਹੀਂ ਮੰਗ ਸਕਦੇ।
ਸੋ ਜਿਵੇਂ ਹੁਣੇ ਸੀਏ ਸਾਹਿਬ ਕਹਿ ਰਹੇ ਸੀ ਕਿ 10 ਰੁਪਏ ਜਿਵੇਂ ਦਿੱਤੇ ਹੋਏ ਸੀ ਤਾਂ ਉਹਦੇ ਉੱਤੇ ਜਿਹੜਾ 2 ਰੁਪਏ ਜਿਹੜਾ ਇੰਟਰਸਟ ਜਿਹੜਾ ਪੇ ਕੀਤਾ ਜਾ ਰਿਹਾ ਤੁਹਾਨੂੰ ਹੁਣ।
ਨਹੀਂ ਨਹੀਂ, ਉਹ ਉਹਨਾਂ ਮੈਂਬਰਸ ਲਈ ਕਹਿ ਰਹੇ ਸੀ ਜਿਨ੍ਹਾਂ ਨੇ ਘੱਟ ਪੇਮੈਂਟਾਂ ਕੀਤੀਆਂ,
ਉਹ ਜਿਨ੍ਹਾਂ ਨੇ ਪੇਮੈਂਟਾਂ ਨਹੀਂ ਭਰੀਆਂ, ਨਹੀਂ ਜਿਨ੍ਹਾਂ ਨੂੰ ਅਲੋਟੀ, ਜਿਹੜੇ ਅਲੋਟੀ ਨਹੀਂ ਹੈਗੇ।
ਜਿਨ੍ਹਾਂ ਦੀਆਂ ਪੇਮੈਂਟਸ ਹਜੇ ਰਹਿੰਦੀਆਂ ਸੀ।
ਰਹਿੰਦੀਆਂ ਸੀਗੀਆਂ, ਉਹ ਉਹਨਾਂ ਲਈ ਸੀ ਵੀ ਠੀਕ ਹੈ। ਉਹਨਾਂ ਨੇ ਵੀ ਜਿਹੜਾ ਉਹਨਾਂ ਦਾ 20% ਜਾਂ 30% ਜਾਂ 50% ਉਹਨਾਂ ਦਾ ਪੈਸਾ ਉਹਨਾਂ ਕੋਲੇ ਜਮ੍ਹਾਂ ਸੀ, ਉਹਨਾਂ ਨੂੰ ਉਹਨਾਂ 'ਤੇ ਇੰਟਰਸਟ ਮਿਲਿਆ ਸੀ, ਪਰ ਉਹ ਇਸ ਕਰਕੇ ਵੀ ਉਹ ਉਹਦਾ ਮਾਈਨਸ ਕਰਕੇ ਤੇ ਜੋ ਬਣਦਾ ਉਹ ਉਹਨਾਂ ਨੂੰ ਦੇ ਦਿੱਤਾ ਜਾਏਗਾ।
ਜੀ। ਸੋ ਸਰ ਉਮੀਦ ਸੀ ਕਿ ਇਹ ਜਿਹੜਾ ਤੁਹਾਨੂੰ ਅਲੋਟਮੈਂਟ ਜਿਹੜੀ ਹੈ ਦੇ ਦਿੱਤੀ ਜਾਏਗੀ ਕਿ ਤੁਸੀਂ ਆਪਣੀਆਂ ਪ੍ਰੋਪਰਟੀਆਂ ਬਣਾ ਸਕਦੇ ਹੋ।
ਸਰ, ਉਮੀਦ ਤੇ ਤਾਂ ਦੁਨੀਆ ਕਾਇਮ ਹੈ। ਇਹ ਲੜਾਈ ਝਗੜੇ ਤਾਂ ਹੁਣ ਪਤਾ ਨਹੀਂ ਕੀ ਉਹਨਾਂ ਦਾ ਮਸਲਾ ਸੀ, ਤੇ ਉਹ ਇਹ ਉਮੀਦ ਤੇ ਦੁਨੀਆ ਕਾਇਮ ਹੈ ਜੀ, ਬਸ ਸਿੱਧੀ ਜਿਹੀ ਗੱਲ।
ਖੁਸ਼ੀ ਹੈ ਹੁਣ ਸਾਰਿਆਂ ਨੂੰ।
ਉਹ ਸਾਰੇ ਖੁਸ਼ ਹੈ ਜੀ ਇਸ ਗੱਲ ਦੇ ਵਿੱਚ, ਸਾਰੇ ਖੁਸ਼ ਹੈ, ਸਾਰੇ ਖੁਸ਼ ਹੈ, ਕਿਉਂਕਿ ਹਰੇਕ ਬੰਦੇ ਦੀ ਆਪਦੀ ਮਿਹਨਤ ਦੀ ਕਮਾਈ ਲੱਗੀ ਹੋਈ ਸੀ, ਉਹਨਾਂ ਨੂੰ ਫਲ ਮਿਲ ਗਿਆ, ਚਾਹੇ ਦੇਰ ਨਾਲ ਮਿਲਿਆ, ਉਹ ਕੋਈ ਗੱਲ ਨਹੀਂ, ਦੇਰ ਸਵੇਰ ਤਾਂ ਹੋ ਹੀ ਜਾਂਦੀ ਹੈ।
ਸਾਰੇ ਖੁਸ਼ ਨੇ ਬਹੁਤ।
ਸਾਰੇ ਹੁਣ ਆਪਣੇ ਸੁਪਨਿਆਂ ਨੂੰ ਜਿਹੜਾ ਸਾਕਾਰ
ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਸਾਡਾ ਇੱਕ ਬਹੁਤ ਵੱਡਾ ਇਸ਼ੂ ਸੀਗਾ GLADA Estate 'ਚ, ਅਸੀਂ 80 20 ਵਿੱਚ ਪਲਾਟ ਲਏ ਸੀਗੇ ਆਪਣੇ, ਤੇ ਇਹਨਾਂ ਦਾ ਜਿਹੜਾ ਕੇਸ ਦਾ ਚੱਲਿਆ ਸੀਗਾ ਵੀ ਕੇਸ ਚੱਲ ਗਿਆ ਤੇ ਸਾਡਾ ਕੇਸ ਦਾ ਵੀ ਸਟੇਅ ਲੱਗਿਆ ਹੋਇਆ ਸੀਗਾ। ਪਰ ਅੱਜ ਸਾਨੂੰ ਸੀਏ ਸਾਹਿਬ ਨੇ ਬੁਲਾਇਆ ਇੱਥੇ ਤੇ ਸਾਨੂੰ ਉਹਨਾਂ ਨੇ ਇਹਨਾਂ ਦੀ NOC ਦੇ ਦਿੱਤੀ ਹੈ ਵੀ ਉਹਨਾਂ ਵੱਲੋਂ ਹੁਣ ਬਿਲਕੁਲ ਕਲੀਅਰ ਹੈ ਵੀ ਇਸ 80 20 ਜਿਹੜੀ ਕਲੋਨੀ ਹੈਗੀ ਹੈ GLADA ਦੀ, ਇਸ ਦੇ ਉੱਤੇ ਕੋਈ ਸਟੇਅ ਨਹੀਂ ਹੈ, ਕੁਝ ਨਹੀਂ ਹੈ। ਤੁਸੀਂ ਜਦੋਂ ਚਾਹੋ ਆਪਦੀ ਪੋਜੀਸ਼ਨ ਲੈ ਕੇ ਤੇ ਨਿਸ਼ਾਨਦੇਹੀ ਲੈ ਕੇ ਤੁਸੀਂ ਜਦੋਂ ਮਰਜ਼ੀ ਬਣਾ ਸਕਦੇ ਹੋ। GLADA ਵੱਲੋਂ ਬਿਲਕੁਲ ਸਾਨੂੰ NOC ਮਿਲ ਚੁੱਕੀ ਹੈ, ਸਾਨੂੰ ਉਹਨਾਂ ਨੇ NOC ਦੇ ਦਿੱਤੀ ਹੈ ਅੱਜ।
ਜੀ। ਸਰ, ਕਿੰਨਾ ਟਾਈਮ ਹੋਇਆ ਸੀ ਇਹ ਸਟੇ ਲੱਗੀ ਨੂੰ?
ਤੇ ਬਾਕੀ ਇਹ ਸਟੇਅ ਲੱਗੀ ਨੂੰ ਜੀ, ਇਹ ਅਸੀਂ 2019 ਚ ਜਦੋਂ ਇਹ ਡਰਾ ਨਿਕਲਿਆ ਸੀ, ਉਦੋਂ ਸਾਨੂੰ ਇਹ ਪਲੋਟ ਨਿਕਲੇ ਸੀ ਤੇ 21 ਵਿੱਚ ਚੱਲ ਕੇ ਇਹਦੇ ਤੇ ਸਟੇਅ ਲੱਗ ਗਿਆ ਸੀਗਾ। ਉਸ ਤੋਂ ਬਾਅਦ ਸਾਨੂੰ 3-4 ਸਾਲ ਮਤਲਬ ਵੀ ਕਾਫੀ ਸਾਰਿਆਂ ਨੂੰ ਸਟਰਗਲ ਕਰਨਾ ਪਿਆ ਤੇ ਹੁਣ ਇਹ ਜਿਹੜਾ ਸਟੇਅ ਕਲੀਅਰ ਹੋ ਗਿਆ ਸਾਰਾ, ਤੇ ਅੱਜ ਸੀਏ ਸਾਹਿਬ ਨੇ ਬੁਲਾ ਕੇ ਤੇ ਸਭ ਨੂੰ ਸਾਨੂੰ NOC ਦੇ ਦਿੱਤੀ ਹੋਈ ਹੈ ਤੇ ਅਗਲੀ ਆਕਸ਼ਨ ਵੀ ਕਹਿ ਰਹੇ ਨੇ ਵੀ ਹੁਣ ਅਸੀਂ ਜਲਦੀ ਲਵਾਂਗੇ, ਕਰਾਂਗੇ ਆਕਸ਼ਨ ਇਹਦੀ। ਤੇ ਇਹਦੇ ਵੇਲੇ ਮਤਲਬ ਵੀ GLADA ਵੱਲੋਂ ਜਾਂ ਸਰਕਾਰ ਵੱਲੋਂ ਇਹਦੇ ਤੇ ਕੋਈ ਸਟੇਅ ਨਹੀਂ ਹੈ, ਬਿਲਕੁਲ NOC ਸਭ ਨੂੰ ਮਿਲ ਚੁੱਕੀ ਹੈ। ਆ ਸਾਰੇ ਅਸੀਂ ਮੈਂਬਰ ਆਏ ਹਾਂ, ਸਭ ਨੇ ਸਾਰਾ ਟਾਈਟਲ ਹੈ ਜਿਹੜਾ ਸਟੇਅ ਵਾਲਾ ਸੀ ਉਹ ਕਲੀਅਰ ਹੋ ਗਿਆ ਹੈ।
ਟਾਈਟਲ ਕਲੀਅਰ ਹੋ ਚੁੱਕਿਆ ਹੈ, ਸਾਰਿਆਂ ਨਾਲੋਂ ਵੱਡੀ ਮੇਨ ਗੱਲ ਹੈ।
GLADA 80-20 ਸੂਆ ਰੋਡ, ਪਿੰਡ ਦਾਦ, ਸੂਆ ਰੋਡ ਵਾਲੀ 80-20 ਪਿੰਡ ਦਾਦ ਪੈਂਦਾ ਜੀ, 80-20 ਸੂਆ ਰੋਡ, GLADA Estate, ਹਾਂਜੀ, ਕੀਜ਼ ਹੋਟਲ ਦੀ ਬੈਕ ਸਾਈਡ ਤੇ ਕਲੋਨੀ ਹੈਗੀ ਹੈ ਤੇ ਇਸ ਦੇ ਉੱਤੇ ਹੁਣ ਕੋਈ ਸਟੇਅ ਨਹੀਂ ਹੈ, ਬਿਲਕੁਲ ਇਹ ਕਲੀਅਰ ਹੋ ਚੁੱਕਿਆ ਹੈ।
ਪਿੰਡ ਦਾਦ, ਸੂਆ ਰੋਡ, ਪਿੰਡ ਦਾਦ, ਪਿੰਡ ਦਾਜ 80 20।
ਸਾਨੂੰ ਅੱਜ ਉਹਨਾਂ ਨੇ NOC ਦਿੱਤੀ ਹੋਈ ਹੈ।
ਸੋ ਕਿੰਨੇ ਕ ਬੰਦਿਆਂ ਨੂੰ ਜਿਹੜੇ ਅੱਜ NOC ਦਿੱਤੀ ਗਈ GLADA ਦੇ ਵੱਲੋਂ?
ਵੇਖੋ ਜੀ, ਜਿੰਨੇ ਕੁ ਅਸੀਂ ਇੱਥੇ ਆਏ ਹਾਂ, ਅੱਜ ਮੈਂਬਰ ਪਹੁੰਚੇ ਹਾਂ ਅਸੀਂ, 15-16 ਮੈਂਬਰ ਹੈਗੇ ਸੀਗੇ ਤੇ ਉਹਨਾਂ ਨੂੰ ਸਭ ਨੂੰ ਮਿਲ ਚੁੱਕੀ ਹੈ। ਬਾਕੀ ਸਾਨੂੰ ਉਹਨਾਂ ਨੇ ਕਿਹਾ ਵੀ ਤੁਹਾਡੀ ਜਿੰਨੀ ਵੀ ਸਾਰਿਆਂ ਦੀ ਹੈਗੀ ਹੈ, ਸਭ ਮੈਂਬਰਾਂ ਨੂੰ, ਜਿੰਨੇ ਵੀ ਹੋਲਡ ਹੈਗੇ ਨੇ, ਪਲੋਟ ਹੋਲਡਰ ਨੇ, ਸਭ ਨੂੰ NOC 24 ਤਰੀਕ ਨੂੰ ਉਹਨਾਂ ਨੇ ਡਿਸਪੈਚ ਕਰਤੀ ਹੈ। ਇੱਕ ਦੋ ਦਿਨਾਂ 'ਚ ਸਭ ਦੇ ਘਰਾਂ ਵਿੱਚ ਪਹੁੰਚ ਜਾਏਗੀ, ਬਾਈ ਰਜਿਸਟਰਡ ਪੋਸਟ ਪਹੁੰਚ ਜਾਣੀ ਹੈ ਜੀ, ਇੱਕ ਦੋ ਦਿਨਾਂ 'ਚ ਪਹੁੰਚ ਜਾਏਗੀ।
ਬਾਈ ਰਜਿਸਟਰਡ ਪੋਸਟ ਮਿਲ ਜਾਏਗੀ।
ਹੋਰ ਵੀ ਕਿਸੇ ਕਲੋਨੀ ਦੀ ਰੋਕੀਆਂ ਗਈਆਂ ਹੋਈਆਂ ਸੀਗੀਆਂ?
ਨਹੀਂ ਜੀ, ਹੋਰ ਕਿਸੇ ਕਲੋਨੀ ਬਾਰੇ ਸਾਨੂੰ ਨੌਲੇਜ ਨਹੀਂ, ਸਾਨੂੰ ਤਾਂ ਅਸੀਂ ਆਪਦੀ ਸਾਨੂੰ ਤਾਂ ਆਪਦੀ ਕਲੋਨੀ ਦੀ ਹੈਗੀ ਸੀਗੀ, ਉਹ ਸਾਡੀ ਅੱਜ ਕਲੀਅਰ ਹੋ ਗਈ ਹੋਈ ਹੈ ਸਾਰੀ।
ਅਸੀਂ ਤਾਂ ਆਪਦਾ ਘਰ ਹੀ ਦੇਖਦੇ ਹਾਂ, ਇਹ ਗੁਆਂਢੀਆਂ ਵੱਲ ਨਹੀਂ ਵੇਖਦੇ।
ਤੇ ਉਹ ਜਿਹੜਾ ਸਾਡੇ ਦਿਮਾਗ ਤੇ ਬੋਝ ਸੀ ਅੱਜ ਬਿਲਕੁਲ ਮਤਲਬ ਵੀ ਸਮਝ ਲਓ ਵੀ ਸਾਨੂੰ ਤਸੱਲੀ ਹੋ ਗਈ ਹੈ ਵੀ ਅਸੀਂ ਜਦੋਂ ਮਰਜ਼ੀ ਬਣਾ ਸਕਦੇ ਹਾਂ।
ਮੇਰਾ ਨਾਮ ਰਜਿੰਦਰਪਾਲ ਸ਼ਰਮਾ ਹੈ ਜੀ। ਮੈਨੂੰ ਇੱਕ ਪਲਾਟ ਅਲਾਟ ਹੋਇਆ ਸੀਗਾ GLADA Estate ਦੇ ਵਿੱਚ, GLADA ਵੱਲੋਂ 2019 ਦੇ ਵਿੱਚ। ਮੈਂ ਉਸ ਵੇਲੇ ਸਾਰੀ ਜਿਹੜੀ ਪੇਮੈਂਟ ਸੀ ਜਮ੍ਹਾਂ ਕਰਾਤੀ ਸੀ ਐਡਵਾਂਸ ਦੇ ਵਿੱਚ ਤੇ ਮੈਨੂੰ ਉਸ ਟਾਈਮ ਕੁਛ ਇਹਨਾਂ ਨੇ ਰਿਬੇਟ ਵੀ ਦਿੱਤੀ ਸੀ। ਅਨਫੋਰਚੂਨੇਟਲੀ ਉਸ ਤੋਂ ਬਾਅਦ ਕੁਛ ਕੋਰਟ ਕੇਸਿਸ ਹੋ ਗਏ ਸੀਗੇ, ਇਸ ਕਰਕੇ ਉਹ ਸਾਨੂੰ ਪੋਜੈਸ਼ਨ ਨਹੀਂ ਮਿਲਿਆ ਔਰ ਸਾਰੀ ਡਿਵੈਲਪਮੈਂਟ ਉਹਦੀ ਰੁਕ ਗਈ ਸੀਗੀ। ਅੱਜ ਸਾਡੇ ਵਾਸਤੇ ਬੜੀ ਇੱਕ ਮਤਲਬ ਖੁਸ਼ਕਿਸਮਤੀ ਦੀ ਗੱਲ ਹੈ, ਬੜਾ ਇੱਕ ਅੱਛਾ ਦਿਨ ਹੈ, ਗ੍ਰੇਟਫੁਲ ਡੇ ਹੈ ਕਿ ਸਾਨੂੰ ਅੱਜ ਚੀਫ ਐਡਮਿਨਿਸਟ੍ਰੇਟਰ GLADA ਸਾਹਿਬ ਨੇ ਬੁਲਾ ਕੇ ਅਲਾਟਮੈਂਟ ਜਿਹੜੀ NOCs ਹੈਗੀਆਂ ਉਹ ਦਿੱਤੀਆਂ, ਸਾਨੂੰ ਅਲਾਉ ਕੀਤਾ ਕਿ ਤੁਸੀਂ ਉੱਥੇ ਜਾ ਕੇ ਆਪਣਾ ਕੰਸਟਰਕਸ਼ਨ ਵਗੈਰਾ ਸ਼ੁਰੂ ਕਰਵਾ ਸਕਦੇ ਹੋ ਵਿਦ ਐਜ਼ ਪਰ ਜੋ ਨੋਰਮਸ ਹੈਗੇ ਇਹਨਾਂ ਦੇ। So thank you very much GLADA, thank you very much for you also.